ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਜੁੜੇ ਰਹਿਣ ਦੇ ਲਈ ਸਾਡਾ YouTube channel subscribe ਕਰੋ ਤੇ ਬੈਲ ਆਈਕਨ ਦਬਣਾ ਨਾ ਭੁੱਲੋ, ਤਾਂ ਕਿ ਸਾਡੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਨਾਲ ਇੱਕ ਲਾਈਵ ਹੋਇਆ, ਰੋਡ ਤੇ ਬੈਠਾ, ਸਾਈਡ ਤੇ ਭੁੰਜਿਆ। ਦੇਖੋ, ਪੀਏਯੂ ਵਾਲੀ ਰੋਡ ਹੈ ਲੁਧਿਆਣੇ। ਤੇ ਮੈਂ ਆਪਣੇ ਘਰ ਤੋਂ ਨਾ ਚੱਲਿਆ ਹੀ ਸੀਗਾ ਤੇ ਇੱਕ ਬੱਚਾ ਆਹੀ ਭਰਾ ਮੇਰਾ ਛੋਟਾ ਜਿਹਾ, ਤੇ ਇਹਨੇ ਨਾ ਮੈਨੂੰ ਹੱਥ ਲਾਇਆ, ਕਹਿੰਦਾ ਭਈਆ ਰੁਕੋ। ਤੇ ਮੈਨੂੰ ਨਹੀਂ ਜਾਣਦਾ ਸੀਗਾ ਇਹ, ਨਾ ਮੈਂ ਇਹਨੂੰ ਜਾਣਦਾ ਸੀਗਾ। ਤੇ ਮੈਂ ਲੰਘ ਗਿਆ ਅੱਗੇ, ਮੈਂ ਕਿਹਾ ਯਾਰ ਪਤਾ ਨਹੀਂ ਕੌਣ ਹੈ, ਹਨੇਰਾ ਸੀਗਾ ਉਹ ਜਗ੍ਹਾ ਤੇ। ਬਾਈ ਨੇ ਰੋਕਿਆ ਮੈਨੂੰ। ਪਹਿਲਾਂ ਤਾਂ ਮੈਂ ਰੁਕਿਆ ਨਹੀਂ, ਇਹਨੇ ਹੱਥ ਮਾਰਿਆ। ਤੇ ਫਿਰ ਮੈਂ ਜਦੋਂ ਅੱਗੇ ਚਲਾ ਗਿਆ, 10 ਕੁ ਮਿੰਟ ਹੋਰ ਅੱਗੇ ਜਾ ਕੇ ਨਾ ਸੋਚਿਆ ਯਾਰ, ਮੈਂ ਕਿਹਾ ਯਾਰ ਛੋਟਾ ਜਿਹਾ ਬੱਚਾ ਸੀ ਯਾਰ, ਨਹੀਂ ਯਾਰ ਮੈਂ ਦੁਬਾਰਾ ਵਾਪਸ ਜਾਣਾ। ਮੈਂ ਉਦੋਂ ਜਦੋਂ ਦੁਬਾਰਾ ਵਾਪਸ ਗਿਆ ਤੇ ਇਹਨੂੰ ਮੈਂ ਬਿਠਾਇਆ, ਮੈਂ ਕਿਹਾ ਹਾਂਜੀ ਸਰ ਦੱਸੋ। ਕਹਿੰਦਾ ਭਈਆ ਮੈंने ਜਾਣਾ, ਮੇਰੇ ਕੋ ਆਗੇ ਗਲੀ ਤੱਕ ਛੋੜ ਦੋ। ਮੈंने ਕਿਹਾ ਤੂੰ ਕਿੱਥੇ ਜਾਣਾ? ਕਹਿੰਦਾ ਆਪਨੇ ਕਹਾਂ ਤੱਕ ਜਾਣਾ? ਮੈਂ ਕਿਹਾ ਮੇਰਾ ਤਾਂ ਘਰ ਆ ਨਾਲ ਦੀ ਗਲੀ 'ਚ ਹੀ ਹੈਗਾ, ਤੂੰ ਦੱਸ ਕਿੱਥੇ ਜਾਣਾ। ਮੰਨੂਗੇ ਨਹੀਂ, ਮੇਰੇ ਅੱਜ ਹੱਥ ਦੇ ਰੌਂਗਟੇ ਖੜੇ ਹੋ ਗਏ ਕਿ ਇਹ ਮੁੰਡੇ ਨੇ 5 ਕਿਲੋਮੀਟਰ ਦੂਰ ਜਾਣਾ ਸੀਗਾ। ਮੇਰੇ ਘਰ ਤੋਂ 5 ਕਿਲੋਮੀਟਰ ਜਗ੍ਹਾ ਜਿੱਥੇ ਇਹਨੇ ਜਾਣਾ ਸੀਗਾ। ਤੇ ਇਹਨੂੰ ਮੈਂ ਕਿਹਾ ਤੂੰ ਕਿੱਥੇ ਜਾਣਾ? ਕਹਿੰਦਾ ਭਈਆ ਜੀ ਵਹਾਂ ਪਰ ਜਾਣਾ, ਮੈंने ਵਹਾਂ ਪਰ ਸਮਾਨ ਲੈਣਾ। ਤੇ ਮੈਂ ਇਹਦੇ ਨਾਲ ਉੱਥੇ ਗਿਆ ਤੇ ਰਸਤੇ 'ਚ ਰਸ਼, 5 ਕਿਲੋਮੀਟਰ ਦਾ ਉਹ ਰਸਤਾ, ਰਸਤੇ ਦੇ ਵਿੱਚ ਹੀ ਅੱਜ ਮੈਂ ਬੈਠਾ। ਤੇ ਇਹਨੇ 5 ਕਿਲੋ ਦਾ ਕੋਈ ਸਮਾਨ ਚੱਕ ਕੇ ਉੱਥੋਂ ਲਿਆਣਾ ਸੀ ਦੁਬਾਰਾ ਉਹ ਜਗ੍ਹਾ ਤੇ। ਮੈਂ ਰਸਤੇ 'ਚ ਇਹਨੂੰ ਦੱਸਿਆ ਆਪਣੇ ਬਾਰੇ, ਮੈਂ ਕਿਹਾ ਮੈਂ ਏਦਾਂ ਏਦਾਂ ਅਨਮੋਲ, ਮੈਂ ਬੱਚਿਆਂ ਬਾਰੇ ਦੱਸਿਆ। ਮੈਂ ਕਿਹਾ ਤੂੰ ਕੀ ਕਰਦਾ? ਕਹਿੰਦਾ ਮੈਂ ਅਭੀ ਤੱਕ तो काम कर रहा हूं किसी दुकान पे। ਤੇ ਪੁੱਛੋ ਇਹਨੂੰ ਕਿੰਨੇ ਵਜੇ, ਕਿਤਨੇ ਵਜੇ ਬੇਟਾ ਤੂੰ ਆਤਾ ਦੁਕਾਨ पे?
6:30 बजे से लेकर 9 बजे तक है।
6:30 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ ਛੋਟੀ ਜਿਹੀ ਜਿੰਦ ਮਿਹਨਤ ਕਰਦੀ ਹੈ। ਇਹ ਉਹਨਾਂ ਬੱਚਿਆਂ ਵਾਸਤੇ ਵੀਡੀਓ ਹੈ ਜਿਹੜੇ ਪਾਣੀ ਦਾ ਗਲਾਸ ਫੜਨ ਨੂੰ ਜਿਨ੍ਹਾਂ ਨੂੰ ਦੰਦਲਾਂ ਪੈ ਜਾਂਦੀਆਂ, ਜਿਨ੍ਹਾਂ ਨੂੰ ਇੱਕ ਪਾਣੀ ਦਾ ਗਲਾਸ ਘਰ ਦੇ ਮੰਗ ਲੈਣ ਉਹਨਾਂ ਦੇ ਪੈਰਾਂ 'ਚ ਦਰਦ ਹੋਣ ਲੱਗ ਜਾਂਦੀ ਹੈ, ਜਾਂ ਕੋਈ ਕੰਮ ਕਹਿ ਦੋ ਤੁਰਨ ਨੂੰ। ਤੇ ਆ ਵੀ ਦੇਖੋ, ਬੱਚੇ ਦੀ ਉਮਰ ਕਿੰਨੀ ਬੇਟਾ ਤੇਰੀ?
13 साल की।
13 ਸਾਲ ਦੀ ਮੁੰਡੇ ਦੀ ਉਮਰ ਹੈ ਤੇ 5 ਕਿਲੋਮੀਟਰ ਦੁਕਾਨ ਤੋਂ ਉਹਨੇ ਜਾਣਾ ਸੀਗਾ ਪਨੀਰ ਲੈਣ ਕਿਤੇ ਸ਼ਾਪ ਤੇ। ਤੇ ਅਗਲੇ ਦੀ ਇੰਨੀ ਸੈਕਰੀਫਾਈਸਿੰਗ ਲਾਈਫ ਹੈ। ਤੇ ਆਪਣੇ ਪਾਪਾ ਬਾਰੇ ਬਤਾ, ਪਾਪਾ ਕੋ ਕਿਆ ਹੁਆ?
फिरोज है तो पापा रीढ़ का 3 हड्डी टूट गया और मन का दब गया, उनके दवाई के लिए पैसे नहीं थे, उनको बहुत जरूरत है।
ਤਿੰਨ ਮਣਕਿਆਂ ਦੇ ਪਾਪਾ ਦੇ ਟੁੱਟ ਚੁੱਕੇ ਆ ਤੇ ਉਮਰ ਇਹਦੀ 13 ਸਾਲ ਹੈ। ਇੰਨੀ ਕੁ ਸੈਕਰੀਫਾਈਸ ਜ਼ਿੰਦਗੀ, ਤਿੰਨ ਭੈਣਾਂ, ਸਭ ਤੋਂ ਵੱਡਾ ਇਹ ਮੁੰਡਾ। ਤੇ ਮੈਨੂੰ ਕਹਿੰਦਾ ਕਿ ਭਈਆ ਅਗਰ ਕਮਾਏਂਗੇ ਨਹੀਂ ਤਾਂ ਕੈਸੇ ਚਲੇਗਾ। ਤੇ ਮੈਨੂੰ ਇੰਨਾ ਹੋਇਆ ਸੋਚ ਕੇ ਯਾਰ ਕਿ ਅਸੀਂ ਕਿਹੜੀ ਜ਼ਿੰਦਗੀ ਨੂੰ ਰੋ ਰਹੇ ਹਾਂ। ਤੇ ਆਹ ਦੇਖੋ, ਹੋਰ ਸੁਣੋ ਗੱਲਾਂ। ਬੇਟਾ और बता, तू जब रोज आता है जैसे पैदल?
हाँ जी, एक बार साइकिल पे आया था ना, वो एक मम्मी ना वो कोठी से साइकिल आए थे, वो पंक्चर है, मैं उसी साइकिल से बहुत चोटें खाया हूँ देखो।
हाँ, अब पैदल जाता था तू रोज?
हाँ जी, पैदल ही अब आता हूँ। हाँ जी,
रोज 5 किलो पनीर उठा के तूने 5 किलोमीटर से जाना है और 5 किलोमीटर से आना।
हाँ जी।
ਤੋ ਮੈਨੂੰ ਅੱਜ ਇਹ ਹੈਰਾਨਗੀ ਹੋਈ ਕਿ ਯਾਰ ਇਹਨੇ ਮੈਨੂੰ ਪਹਿਲੀ ਵਾਰੀ ਰੋਕਿਆ ਤੇ ਮੈਨੂੰ ਪਤਾ ਹੀ ਨਹੀਂ ਤੇ ਮੇਰੇ ਏਰੀਆ 'ਚ ਇਦਾਂ ਦਾ ਕੁਝ ਹੋ ਰਿਹਾ। ਇੱਕ ਤੁਸੀਂ ਸੁਣੋ, ਸਮਝੋ ਕਿ ਕਿੱਥੇ ਅਸੀਂ ਖੜ ਸਟੈਂਡ ਆ ਤੇ ਇਹ ਕਿੱਥੇ ਬਾਈ ਛੋਟੀ ਜਿਹੀ ਉਮਰ ਦੇ ਵਿੱਚ ਇੰਨਾ ਸੈਕਰੀਫਾਈਸ ਜ਼ਿੰਦਗੀ ਲਈ। ਤੇ ਮੈਨੂੰ ਕੱਲ ਵੀ ਦੋ ਨੈਗੇਟਿਵ ਕਮੈਂਟਸ ਆਏ, ਕਹਿੰਦੇ ਬਾਈ ਤੂੰ ਫੁਕਰਾ ਹੈ ਤੇ ਬਾਈ ਤੂੰ ਸ਼ੋਅ ਆਫ ਕਰਦਾ। ਤੇ ਮੈਂ ਉਹ ਬਾਈਆਂ ਨੂੰ ਦਿਖਾਣਾ ਚਾਹੁੰਦਾ। ਉਹ ਦੋਨੋਂ ਬਾਈਆਂ ਦੀ ਨਾ ਮੈਂ ਪ੍ਰੋਫਾਈਲ ਖੋਲੀ ਤੇ ਦੋਨਾਂ ਨੇ ਹੀ ਕਿਰਪਾ ਨਾਲ ਹੀ ਦੋਨਾਂ ਨੇ ਕੇਕ ਵੇਸਟ ਕੀਤਾ ਹੋਇਆ ਸੀਗਾ, ਮੂੰਹ ਲਬੇੜੇ ਹੋਏ ਸੀ ਬਰਥਡੇ ਦੇ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਬਾਈ, ਘੱਟੋ ਘੱਟ ਤੁਸੀਂ ਜਿਹੜੀ ਫੁਕਰੀ ਮਾਰਦੇ ਹੋ, ਉਹਦੇ ਨਾਲ ਤਾਂ ਜਨਤਾ ਹੋਰ ਵਿਗੜ ਰਹੀ ਹੈ ਤੇ ਜਿਹੜੀ ਅਸੀਂ ਫੁਕਰੀ ਮਾਰ ਰਹੇ ਹਾਂ, ਉਹਦੇ ਨਾਲ ਜਨਤਾ ਸੁਧਰ ਰਹੀ ਹੈ। ਤੇ बेटा, और तुम कुछ कहना चाहोगे जो यहाँ पर तुम्हें देख रहे हैं?
हाँ जी।
कितनी मेहनत करते हो तुम? सुबह कितने बजे उठते हो?
सवेरे उठता हूँ 6:30 बजे उठता, फिर फौरन जाता हूँ, सामान लाता हूँ दुकान का, फिर आता हूँ, चाय पीता, फिर यहाँ।
कितनी तनख्वाह मिलती है तुम्हें?
3000 के महीने।
3000 ਰੁਪਏ ਮਹੀਨਾ ਦੇਖ ਲਓ ਮੁੰਡੇ ਨੂੰ ਮਿਲਦਾ ਤੇ ਕਿੰਨੀ ਕੁ ਮਿਹਨਤ ਯਾਰ ਬਾਈ ਕਰ ਰਿਹਾ। ਮੈਨੂੰ ਤਾਂ ਅੱਜ ਇਹੀ ਸੁਣ ਕੇ ਜਦੋਂ ਇਹਨੂੰ ਬਿਠਾਇਆ ਨਾ ਬਾਈਕ ਤੇ, ਮੈਂ ਕਿਹਾ ਯਾਰ ਬਾਈ ਦੱਸ ਕੀ ਕਰਦਾ ਤੇ ਕੀ ਨਹੀਂ ਕਰਦਾ, ਤੇ ਮੈਂ ਸੋਚਣ ਲੱਗ ਗਿਆ ਸੀ ਯਾਰ ਬਾਈ ਕਿ ਇੰਨਾ ਵੀ ਯਾਰ ਦੁਨੀਆ 'ਚ ਇੰਨਾ ਕੁਝ ਮਾੜਾ ਹੁੰਦਾ। ਤੇ ਬਾਈ ਨੂੰ ਜਦੋਂ ਰੋਕਿਆ, ਸੁਣਿਆ, ਇਹ ਬਾਈ ਬਾਰੇ ਮਿਲੇ ਤੇ ਅੱਜ ਰਸਤੇ 'ਚ ਹੀ ਬੈਠਾ ਇੱਥੇ, ਮੈਂ ਕਿਹਾ ਚੱਲ ਤੈਨੂੰ ਮੁਲਾਕਾਤ ਕਰਾਉਂਦੇ ਆ, ਮੇਰੇ ਸਪੋਰਟਰਸ ਮੇਰੇ ਪਿਆਰ ਕਰਨ ਵਾਲੇ ਹੈਗੇ ਆ, ਕੁਝ ਤੁਹਾਨੂੰ ਵੀ ਦੇਖ ਕੇ ਅਕਲ ਆਵੇ ਕਿ ਜ਼ਿੰਦਗੀ ਕੀ ਹੈ ਇਸ ਮੁੰਡੇ ਦੀ। ਤੇ ਜਿਹੜੇ child labor ਕਰਾ ਰਹੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ ਕਿ ਘੱਟੋ ਘੱਟ ਇਹਨਾਂ ਦਾ ਫਿਊਚਰ ਬਾਰੇ ਸੋਚ ਲਓ। ਆਪਣੀ ਦੁਕਾਨ ਜਾਂ ਆਪਣੀ ਮਿਹਨਤ ਤੁਸੀਂ ਕਰਾ ਰਹੇ ਹੋ, ਇਹ ਬਾਈ ਬਾਰੇ ਵੀ ਕੁਝ ਸੋਚ ਲਓ। भाई, और तू बेटा कुछ कहना चाहेगा? कैसा लगा आज मेरे को मिलके?
बहुत अच्छा लगा ये।
आज अच्छा लगा?
हाँ जी।
तो दोबारा भी हम तेरे को मिलते रहेंगे। ਬਾਈ ਨਾਲ ਗਈਆਂ, ਮੈਂ ਕਿਹਾ ਕੁਝ ਖਾਣਾ ਪੀਣਾ ਬਾਈ ਤੂੰ ਦੱਸ, ਜ਼ਿੰਦਗੀ ਦੀ ਟੈਨਸ਼ਨ ਨਹੀਂ ਲੈਣੀ। ਸਾਡਾ ਮਕਸਦ ਹੈ ਜ਼ਿੰਦਗੀ ਦਾ ਕਿ ਸਿਰਫ ਦੀਵਾਰ ਤੇ ਨਹੀਂ ਟੰਗਾ ਰਹਿਣਾ, ਲੋਕਾਂ ਦੇ ਦਿਲਾਂ 'ਚ ਟੰਗੇ ਜਾਣਾ। ਤੈਨੂੰ ਮੈਂ ਕਿਹਾ ਕਿ ਕੁਝ ਖਾਣਾ, ਕੁਝ ਖਾਣਾ ਪੀਣਾ ਤਾਂ चलते हम। ਤੇ ਬਾਈ ਇੰਨਾ ਕੁ ਮਿਹਨਤੀ ਬੰਦਾ ਹੈ ਕਿ ਕਿਸੇ ਕੋ ਨਾ ਇਹਨੇ ਮੈਨੂੰ ਪੈਸਿਆਂ ਵਾਸਤੇ ਕਿਹਾ ਤੇ ਨਾ ਪੈਸਿਆਂ ਵਾਸਤੇ ਅੱਡਣਾ। ਤੇ ਬਹੁਤ ਹੀ ਮਿਹਨਤੀ, 13 ਸਾਲ ਦੀ ਮੁੰਡੇ ਦੀ ਉਮਰ ਹੈ ਯਾਰ। ਮੈਂ ਹੋਰ ਕੀ ਤੁਹਾਨੂੰ ਬਿਆਨ ਕਰਾਂ ਕਿ ਪਾਪਾ ਉਹਦੇ ਬੈੱਡ ਤੇ ਬੈਠੇ ਆ ਕਿ ਰੀੜ੍ਹ ਦੀ ਹੱਡੀ ਕਰਕੇ ਕੋਈ ਦਿੱਕਤ ਹੈ ਤੇ ਉਹ ਸਮੋਸੇ ਦੀ ਰੇਹੜੀ ਲਾਉਂਦੇ ਆ ਤੇ ਮੰਮਾ ਵੀ ਇਹਦੇ ਨਾਲ ਹੀ ਬਹਿੰਦੇ ਆ। ਛੋਟਾ ਭਰਾ 5 ਮਹੀਨੇ ਦਾ।
मम्मी कोठी जाती है, मम्मी 10 कोठी 9 कोठी करती है।
अच्छा, मम्मी 10-9 कोठी करती है।
वापस जान धीरे धीरे।
अच्छा, वो क्या जो आपने मेरे को बताया था कि आपके जीजा गाड़ी में नहीं बैठने, तो वो बात भी बताओ इनको।
तो जीजा है ना, मेरे गाड़ी पे बांटते थे वो लोग, प्याज वाले में काम करता था और पैसे जितना भी मैं जमा करता था जो।
ਤੇ ਬਾਈ ਦੀ ਗੱਲਾਂ ਸੁਣੋ ਯਾਰ ਕਿ ਰੌਂਗਟੇ ਖੜੇ ਕਰਨ ਵਾਲੀਆਂ ਗੱਲਾਂ ਆ। ਤੇ ਇਹਦੇ ਕੋਈ ਰਿਸ਼ਤੇਦਾਰ ਹੈਗੇ ਨੇਪਾਲ ਦੇ ਕੋਲ, ਬਾਈ ਯੂਪੀ ਦੇ ਕੋਲ ਪਿੰਡ ਹੈ ਇਹਨਾਂ ਦਾ। ਤੇ ਕਹਿੰਦਾ ਕਿ ਬੜੀ ਬੜੀ ਮੈਂ ਇਹਨੂੰ ਰਸਤੇ 'ਚ ਕਿਹਾ, ਮੈਂ ਕਿਹਾ ਯਾਰ ਅੱਗੇ ਨਾ ਰਸ਼ ਬਹੁਤ ਹੈ। ਕਹਿੰਦਾ भैया रश क्या होता है? ਮੈਂ ਕਿਹਾ ਯਾਰ ਟ੍ਰੈਫਿਕ ਹੁੰਦਾ ਹੈ। ਕਹਿੰਦਾ अच्छा, जब गाड़ी गाड़ी जमा हो जाती है। ਤੇ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੂੰ कभी गाड़ी में नहीं बैठा? ਕਹਿੰਦਾ ਮੇਰੇ ਜੀਜੇ ਉਹਨਾਂ ਕੋਲ ਗੱਡੀਆਂ ਹੈਗੀਆਂ ਤੇ ਉਹ ਮੈਨੂੰ ਕਹਿੰਦੇ ਕਿ गाड़ी में मत बैठ, तू नजर लगा देगा। ऐसे ही बोलते हैं?
हाँ, बोलते एक्सीडेंट हो जाएगा। एक बार ऐसे मेरे बोलते तेरा नजर लग गया, मेरा गाड़ी का शीशा फूट गया, ऐसे कहा।
ਕਹਿੰਦੇ ਕਿ ਤੇਰੀ ਨਜ਼ਰ ਲੱਗ ਜਾਏਗਾ, ਮੇਰੀ ਗਾੜੀ ਦਾ ਸ਼ੀਸ਼ਾ ਫੁੱਟ ਜਾ। ਲੱਖ ਲਾਹਨਤਾਂ ਯਾਰ ਐਸੇ ਬੰਦਿਆਂ ਤੇ। ਮੇਰੀ ਜਾਨ ਹੈ ਬੱਚੇ ਤੇ ਮੈਂ ਇਹਨਾਂ ਨੂੰ ਛਾਤੀ ਨਾਲ ਲਾਉਂਗਾ। ਰੱਬ ਕਰੇ ਜੇ ਕੱਲ ਨੂੰ ਆਡੀ ਜਾਂ BMW ਆ ਗਈ ਨਾ, ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਗੱਡੀ 'ਚ ਬਿਠਾਵਾਂਗੇ, ਇਹ ਗੱਲ ਯਾਦ ਰੱਖਿਓ। ਤੇ ਜਿਹੜੇ ਆਪਣੇ ਵੀ ਮੈਨੂੰ ਵੀ ਕਈ ਵਾਰ ਕਮੈਂਟਸ ਆਉਂਦੇ ਕਿ ਤੂੰ ਇਹਨਾਂ ਨੂੰ ਕਿੱਦਾਂ ਚੱਕ ਲੈਣਾ, ਕਿੱਦਾਂ ਆਪਣੇ ਕੱਪੜਿਆਂ ਤੇ ਇਹਨਾਂ ਨੂੰ ਖਰਾਬ ਕਰ ਦਿੰਦਾ। ਓਏ ਜਾਨ ਹੈ ਮੇਰੀ, ਮੈਂ ਬਾਰ-ਬਾਰ ਕਹਿ ਰਿਹਾ, ਇਨਸਾਨ ਹੈ, ਉਹ ਵੀ ਇਨਸਾਨ ਹੈ ਤੇ ਮੈਂ ਵੀ ਇਨਸਾਨ ਆ। ਇਸ ਕਰਕੇ ਆਪਣੀ ਇਨਸਾਨੀਅਤ ਬਾਹਰ ਕੱਢੋ, ਨਾ ਕਿ ਮੇਰੀ ਦਬਾਓ। ਤੇ बेटा, तू और कुछ कहना चाहेगा इनको कि तू अपनी जिंदगी से खुश है?
हाँ जी, बहुत।
ਕੱਪੜਿਆਂ ਕੋਈ ਟੈਨਸ਼ਨ मत ले, कपड़े तेरे को मिल जाएंगे। तो एक दो दिन तक तो अभी अपना मैं घर दिखा देता हूँ, तो तू आ जाना, ठीक है? टेंशन नहीं लेनी।
और कुछ कहना चाहता है किसी को?
बस।
सबको कहते ਸਤਿ ਸ਼੍ਰੀ ਅਕਾਲ, हाथ जोड़ के ਸਤਿ ਸ਼੍ਰੀ ਅਕਾਲ।
नमस्ते। साथी।
क्या ਤੁਸੀਂ ਜ਼ਿਆਦਾ ਸਮਝਦਾਰ ਹੋ? ਕਹਿ ਦੇ।
उससे ज़्यादा समझदार।
God bless you all, love you ਆ ਵੀਰੇ ਨੂੰ। ਆਪਾਂ ਹੁਣ ਇਹਨੂੰ ਬਸ ਮਿਲ ਗਿਆ ਕੰਟੈਕਟ 'ਚ, ਇਹਨੂੰ ਘਰ ਦੇ ਕੋਲ ਹੀ ਰਹਿੰਦਾ ਆਪਣੇ, ਤੇ ਘਰ ਇਹਨੂੰ ਅੱਜ ਦਿਖਾ ਦਾਂਗੇ ਆਪਣਾ, ਤੈਨੂੰ ਕਵਾਂਗੇ ਤੇ ਮਿਲ।